ਦੇਖੋ ਜੀ, ਮਹਾਕੁੰਭ ਦਾ ਪਰਵ ਚੱਲ ਰਿਹਾ ਹੈ, ਉਹਦੇ ਉਪਲਕਸ਼ ਦੇ ਵਿੱਚ ਅੱਜ ਮੋਨੀ ਮੱਸਿਆ ਦਾ ਦਿਨ ਵੀ ਹੈਗਾ ਤੇ ਅੱਜ ਉਹਦੇ ਉਪਲਕਸ਼ ਦੇ ਵਿੱਚ ਅਸੀਂ ਲੰਗਰ ਲਗਾਇਆ ਸਾਰੇ ਭਰਾਵਾਂ ਨੇ ਮਿਲ ਕੇ।
ਅੱਜ ਅਸੀਂ ਤਾਂ ਆਪਣੇ ਆਪ ਨੂੰ ਬੜਾ ਸੁਭਾਗਿਆਸ਼ਾਲੀ ਮੰਨਦੇ ਹਾਂ ਕਿ ਅੱਜ ਅਸੀਂ ਇਹ ਲੰਗਰ ਲਗਾ ਕੇ ਸਾਰੇ ਭਰਾਵਾਂ ਇਕੱਠੇ ਹੋ ਕੇ ਅਸੀਂ ਇੱਥੇ ਹੀ ਕੁੰਭ ਦਾ ਉਹ ਕਰ ਰਹੇ ਹਾਂ, ਲੁਤਫ ਲੈ ਰਹੇ ਹਾਂ। ਸਾਡੇ ਲਈ ਬੜਾ ਅੱਜ ਵਧੀਆ ਦਿਨ ਹੈ ਕਿ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਲੰਗਰ ਦੀ ਸੇਵਾ ਕਰ ਸਕੀਏ।
ਮਹਾਕੁੰਭ ਦਾ ਟਾਈਮ ਚੱਲ ਰਿਹਾ ਹੈ, ਇਸ ਕਰਕੇ ਇਸ ਉਪਲਕਸ਼ 'ਚ ਲੰਗਰ ਲਗਾਇਆ ਗਿਆ ਹੈ।
ਸੋ ਅੱਜ ਮੌਜੂਦ ਆ ਲੁਧਿਆਣਾ ਦੇ ਵਿੱਚ, ਜੋ ਕਿ ਮਾਧੋਪੁਰੀ ਦੇ ਵਿੱਚ ਲੁਧਿਆਣਾ ਯਾਰਨ ਡੀਲਰ ਐਸੋਸੀਏਸ਼ਨ ਵੱਲੋਂ ਲੰਗਰ ਲਗਾਇਆ ਗਿਆ, ਲੰਗਰ ਦਾ ਆਯੋਜਨ ਕੀਤਾ ਗਿਆ। ਸੋ ਸਾਡੇ ਨਾਲ ਮਹਾਨੁਭਾਵ ਆਏ ਨੇ ਅੱਜ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਉਹ?
ਦੇਖੋ ਜੀ, ਮਹਾਕੁੰਭ ਦਾ ਪਰਵ ਚੱਲ ਰਿਹਾ ਹੈ, ਉਹਦੇ ਉਪਲਕਸ਼ ਦੇ ਵਿੱਚ ਅੱਜ ਮੋਨੀ ਮੱਸਿਆ ਦਾ ਦਿਨ ਵੀ ਹੈਗਾ ਤੇ ਅੱਜ ਉਹਦੇ ਉਪਲਕਸ਼ ਦੇ ਵਿੱਚ ਅਸੀਂ ਲੰਗਰ ਲਗਾਇਆ ਸਾਰੇ ਭਰਾਵਾਂ ਨੇ ਮਿਲ ਕੇ। ਆਪਣੇ ਵੱਲੋਂ ਚੰਗੇ ਕੰਮ 'ਚ ਲੱਗੇ ਦੇ ਆ ਸਾਰੇ, ਕੋਸ਼ਿਸ਼ ਕਰਦੇ ਅੱਛੇ ਕੰਮ ਕਰਦੇ ਰਹੀਏ।
ਅੱਜ ਅਸੀਂ ਤਾਂ ਆਪਣੇ ਆਪ ਨੂੰ ਬੜਾ ਸੁਭਾਗਿਆਸ਼ਾਲੀ ਮੰਨਦੇ ਹਾਂ ਕਿ ਅੱਜ ਅਸੀਂ ਇਹ ਲੰਗਰ ਲਗਾ ਕੇ ਸਾਰੇ ਭਰਾਵਾਂ ਇਕੱਠੇ ਹੋ ਕੇ ਅਸੀਂ ਇੱਥੇ ਹੀ ਕੁੰਭ ਦਾ ਉਹ ਕਰ ਰਹੇ ਹਾਂ, ਲੁਤਫ ਲੈ ਰਹੇ ਹਾਂ। ਸਾਡੇ ਲਈ ਬੜਾ ਅੱਜ ਵਧੀਆ ਦਿਨ ਹੈ ਕਿ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਲੰਗਰ ਦੀ ਸੇਵਾ ਕਰ ਸਕੀਏ। ਅਸੀਂ ਤਾਂ ਇਹ ਕਹਾਂਗੇ ਸਾਡੇ ਲਈ ਇਹੀ ਕੁੰਭ ਹੈ ਜੀ ਅੱਜ, ਔਰ ਵਧੀਆ ਦਿਨ ਹੈ, ਮੌਨੀ ਅਮਾਵਸਿਆ ਦਾ ਦਿਨ ਹੈ, ਸਾਰੇ ਜਾਣੇ ਵਧੀਆ ਕਰ ਰਹੇ ਹੈਗੇ ਹੈ।
ਹਾਂਜੀ, ਅੱਜ ਮੋਨੀ ਅਮਾਵਸਿਆ ਹੈ, ਮਹਾਕੁੰਭ ਦਾ ਟਾਈਮ ਚੱਲ ਰਿਹਾ ਹੈ, ਇਸ ਕਰਕੇ ਇਸ ਉਪਲਕਸ਼ 'ਚ ਲੰਗਰ ਲਗਾਇਆ ਗਿਆ ਹੈ, ਸਭ ਭਰਾਵਾਂ ਬੰਨਿਓ ਮਿਲ ਕੇ।
ਲੱਖ ਲੱਖ ਵਧਾਈਆਂ। ਅੱਜ ਮੌਨੀ ਅਮਾਵਸਿਆ ਹੈ, ਅੱਜ ਉਹਦੇ ਉਪਲਕਸ਼ ਦੇ ਵਿੱਚ ਕੁੰਭ ਦੇ ਕਾਰਨ ਅੱਜ ਲੰਗਰ ਲਗਾਇਆ ਵਾ। ਸਭ ਨੂੰ ਬਹੁਤ ਬਹੁਤ ਮੁਬਾਰਕ ਹੈ।